ਅੱਜ ਤੋਂ ਠੀਕ 335 ਦਿਨਾਂ ਬਾਅਦ 2026 ਦਾ ਦਸੰਬਰ ਆਵੇਗਾ। ਉਸ ਦਿਨ ਜਾਂ ਤਾਂ ਇੱਕ ਇਨਸਾਨ ਉੱਥੇ ਵੀ ਹੋਵੇਗਾ ਜਿੱਥੇ ਅੱਜ ਹੈ, ਜਾਂ ਫਿਰ
ਜਾਂ ਫਿਰ ਉਹ ਉਸ ਮੁਕਾਮ ਤੇ ਪਹੁੰਚ ਚੁੱਕਾ ਹੋਵੇਗਾ ਜਿਸ ਨੂੰ ਦੇਖ ਕੇ ਦੁਨੀਆ ਕਹੇਗੀ ਕਿ ਇਸ ਨੇ ਇੱਕ ਸਾਲ ਵਿੱਚ ਉਹ ਹਾਸਲ ਕੀਤਾ ਜੋ ਲੋਕ ਸਾਰੀ ਉਮਰ ਨਹੀਂ ਕਰ ਪਾਉਂਦੇ।
ਬਿਲਕੁਲ। ਤੇ ਫੈਸਲਾ ਮਤਲਬ ਅੱਜ ਹੀ ਲੈਣਾ ਪੈਣਾ ਹੈ।
ਹਾਂਜੀ, ਇਹ ਸੋਚ ਹੀ ਬੜੀ ਸ਼ਕਤੀਸ਼ਾਲੀ ਹੈ।
ਦਰਅਸਲ ਇਹ ਸਿਰਫ ਇੱਕ ਸੋਚ ਨਹੀਂ, ਇਹ ਇੱਕ ਸੱਚਾਈ ਹੈ। ਇੱਕ ਅਜਿਹੀ ਸੱਚਾਈ ਜਿਸ ਨੂੰ Napoleon Hill ਨੇ ਆਪਣੀ ਪੂਰੀ ਜ਼ਿੰਦਗੀ ਲਾ ਕੇ ਸਮਝਿਆ ਸੀ।
ਤੇ ਅੱਜ ਦੀ ਸਾਡੀ ਗੱਲਬਾਤ ਉਸੇ ਮਹਾਨ ਕੰਮ ਤੇ ਆਧਾਰਿਤ ਹੈ।
ਹਾਂ, ਜਿੱਥੇ ਹਿੱਲ ਨੇ 500 ਤੋਂ ਵੱਧ ਸਫਲ ਲੋਕਾਂ ਦੀ ਜ਼ਿੰਦਗੀ ਦਾ ਪੂਰਾ ਨਿਚੋੜ ਕੱਢਿਆ, ਤੇ ਕੋਈ ਛੋਟੇ-ਮੋਟੇ ਨਾਮ ਨਹੀਂ ਸਨ।
ਨਹੀਂ, ਬਿਲਕੁਲ ਨਹੀਂ। Henry Ford, Thomas Edison, Andrew Carnegie ਵਰਗੇ ਲੋਕ।
ਬਿਲਕੁਲ। ਸਾਡਾ ਮਕਸਦ ਇੱਥੇ ਸਿਰਫ ਉਹਨਾਂ ਦੇ ਸਿਧਾਂਤਾਂ ਨੂੰ ਦੁਹਰਾਉਣਾ ਨਹੀਂ ਹੈ, ਬਲਕਿ ਉਹਨਾਂ ਦੀ ਡੂੰਘਾਈ ਵਿੱਚ ਜਾਣਾ ਹੈ। ਇਹ ਸਮਝਣਾ ਕਿ ਲਗਭਗ ਇੱਕ ਸਦੀ ਪਹਿਲਾਂ ਲਿਖੀਆਂ ਇਹ ਗੱਲਾਂ ਅੱਜ ਵੀ, ਅੱਜ ਦੇ ਡਿਜੀਟਲ ਯੁੱਗ ਵਿੱਚ ਵੀ ਓਨੀਆਂ ਹੀ ਸੱਚੀਆਂ ਕਿਉਂ ਹਨ।
ਸਹੀ ਗੱਲ ਹੈ। ਤਾਂ ਫਿਰ ਸ਼ੁਰੂ ਕਰਦੇ ਹਾਂ।
ਚਲੋ, ਇਸ ਖਜ਼ਾਨੇ ਨੂੰ ਖੋਲ੍ਹਦੇ ਹਾਂ ਤੇ ਦੇਖਦੇ ਹਾਂ ਕਿ ਸਫਲਤਾ ਦਾ ਪਹਿਲਾ ਅਤੇ ਸਭ ਤੋਂ ਬੁਨਿਆਦੀ ਸੱਚ ਕੀ ਹੈ।
ਦੇਖੋ, Napoleon Hill ਦੇ ਮੁਤਾਬਿਕ ਪਹਿਲਾ ਸੱਚ ਬਹੁਤ ਹੀ ਸਪਸ਼ਟ ਹੈ। ਅਸਲ ਦੌਲਤ ਬੈਂਕ ਖਾਤੇ ਵਿੱਚ ਨਹੀਂ, ਸਗੋਂ ਦਿਮਾਗ ਵਿੱਚ ਹੁੰਦੀ ਹੈ।
ਇਹ ਸੁਣਨ ਨੂੰ ਬਹੁਤ ਸਧਾਰਨ ਲੱਗਦਾ ਹੈ।
ਲੱਗਦਾ ਹੈ, ਪਰ ਸਾਰੀ ਖੇਡ, ਕੀ ਕਹਿੰਦੇ ਨੇ, ਇਸੇ ਇੱਕ ਲਾਈਨ ਵਿੱਚ ਛੁਪੀ ਹੋਈ ਹੈ।
ਅੱਛਾ, ਇਸ ਗੱਲ ਨੂੰ ਥੋੜਾ ਹੋਰ ਖੋਲ ਕੇ ਸਮਝਾਓ। ਜਦੋਂ ਕੋਈ ਕਹਿੰਦਾ ਹੈ ਕਿ ਦੌਲਤ ਦਿਮਾਗ ਵਿੱਚ ਹੈ, ਤਾਂ ਇਹਦਾ ਅਸਲ ਮਤਲਬ ਕੀ ਹੈ? ਕੀ ਇਹ ਸਿਰਫ ਪੋਜ਼ਿਟਿਵ ਥਿੰਕਿੰਗ ਦੀ ਗੱਲ ਹੈ?
ਨਹੀਂ ਨਹੀਂ, ਇਹ ਸਿਰਫ ਪੋਜ਼ਿਟਿਵ ਥਿੰਕਿੰਗ ਤੋਂ ਕਿਤੇ ਜ਼ਿਆਦਾ ਹੈ। ਦੇਖੋ, ਹਿੱਲ ਨੇ ਐਂਡਰਿਊ ਕਾਰਨੇਗੀ ਨਾਲ ਹੋਈ ਇੱਕ ਗੱਲਬਾਤ ਦਾ ਜ਼ਿਕਰ ਕੀਤਾ ਹੈ।
ਹਾਂਜੀ।
ਜਦੋਂ ਉਹਨਾਂ ਨੇ ਕਾਰਨੇਗੀ ਨੂੰ ਪੁੱਛਿਆ ਕਿ ਅਮੀਰ ਅਤੇ ਗਰੀਬ ਸੋਚ ਵਿੱਚ ਕੀ ਫਰਕ ਹੈ, ਤਾਂ ਕਾਰਨੇਗੀ ਨੇ ਕਿਹਾ, ਗਰੀਬ ਆਦਮੀ ਪੈਸਾ ਗਿਣਦਾ ਹੈ, ਜਦਕਿ ਅਮੀਰ ਆਦਮੀ ਵਿਚਾਰ ਗਿਣਦਾ ਹੈ।
ਵਾਓ, ਵਿਚਾਰ ਗਿਣਦਾ ਹੈ।
ਹਾਂ, ਇਸ ਦਾ ਮਤਲਬ ਹੈ ਕਿ ਬੈਂਕ ਵਿੱਚ ਪਿਆ ਪੈਸਾ ਤਾਂ ਸਿਰਫ ਇੱਕ ਰਿਜ਼ਲਟ ਹੈ, ਇੱਕ ਪਰਛਾਵਾਂ। ਅਸਲ ਚੀਜ਼ ਉਹ ਵਿਚਾਰ, ਉਹ ਆਈਡੀਆ ਹੈ ਜਿਸ ਨੇ ਉਸ ਪੈਸੇ ਨੂੰ ਜਨਮ ਦਿੱਤਾ।
ਮਤਲਬ ਜੇ ਆਈਡੀਆ ਮਜ਼ਬੂਤ ਹੈ ਤਾਂ ਪੈਸਾ ਤਾਂ ਆ ਹੀ ਜਾਵੇਗਾ।
ਅੱਜ ਨਹੀਂ ਤਾਂ ਕੱਲ ਆ ਹੀ ਜਾਵੇਗਾ।
ਥਾਮਸ ਐਡੀਸਨ ਦੇ ਉਦਾਹਰਣ ਇੱਥੇ ਬਿਲਕੁਲ ਸਹੀ ਬੈਠਦੀ ਹੈ।
ਬਿਲਕੁਲ।
ਉਹ ਬਲਬ ਬਣਾਉਣ ਵਿੱਚ ਮਤਲਬ 10,000 ਵਾਰ ਅਸਫਲ ਹੋਏ।
10,000 ਵਾਰ?
ਕੋਈ ਆਮ ਇਨਸਾਨ ਤਾਂ ਮੇਰਾ ਖਿਆਲ ਹੈ 10-20 ਕੋਸ਼ਿਸ਼ਾਂ ਬਾਅਦ ਹੀ ਹਾਰ ਮੰਨ ਲੈਂਦਾ।
ਬਿਲਕੁਲ। ਪਰ ਐਡੀਸਨ ਦੇ ਦਿਮਾਗ ਵਿੱਚ ਇੱਕ ਵਿਸ਼ਵਾਸ ਪੱਥਰ ਵਾਂਗ ਪੱਕਾ ਸੀ, ਇਹ ਹੋ ਸਕਦਾ ਹੈ, ਮੈਨੂੰ ਬਸ ਸਹੀ ਤਰੀਕਾ ਲੱਭਣਾ ਹੈ।
ਤਾਂ ਉਹਨਾਂ ਦੀ ਅਸਲ ਦੌਲਤ ਉਹ ਮਾਨਸਿਕ ਤਾਕਤ ਸੀ, ਨਾ ਕਿ ਉਹ ਪੈਸਾ ਜੋ ਬਾਅਦ ਵਿੱਚ ਆਇਆ।
ਐਗਜ਼ੈਕਟਲੀ। ਹਿੱਲ ਦਿਮਾਗ ਦੀ ਤੁਲਨਾ ਇੱਕ ਬਾਗ ਨਾਲ ਕਰਦੇ ਸਨ।
ਅੱਛਾ।
ਹਾਂ, ਉਹ ਕਹਿੰਦੇ ਸੀ ਕਿ ਜੇ ਇਸ ਬਾਗ ਵਿੱਚ ਸਫਲਤਾ, ਹਿੰਮਤ ਅਤੇ ਵਿਸ਼ਵਾਸ ਦੇ ਬੀਜ ਬੀਜੇ ਜਾਣ ਤਾਂ ਫਸਲ ਵੀ ਉਹੀ ਹੋਵੇਗੀ। ਪਰ ਜੇ ਇਸ ਨੂੰ ਖਾਲੀ ਛੱਡ ਦਿੱਤਾ ਜਾਵੇ
ਤਾਂ ਫਿਰ ਜੰਗਲੀ ਬੂਟੀ ਉੱਗ ਆਉਂਦੀ ਹੈ।
ਹਾਂ, ਸ਼ੱਕ, ਡਰ ਅਤੇ ਨਿਰਾਸ਼ਾ ਦੀ ਜੰਗਲੀ ਬੂਟੀ ਆਪਣੇ ਆਪ ਉੱਗ ਆਉਂਦੀ ਹੈ। ਇਸ ਲਈ 2026 ਲਈ ਪਹਿਲਾ ਕਦਮ ਦਿਮਾਗ ਨੂੰ ਰੀਪ੍ਰੋਗਰਾਮ ਕਰਨਾ ਹੈ।
ਹਰ ਰੋਜ਼ ਇਸ ਨੂੰ ਯਾਦ ਦਿਲਾਉਣਾ ਕਿ ਸਫਲਤਾ ਇੱਕ ਚੋਣ ਹੈ, ਕੋਈ ਹਾਦਸਾ ਨਹੀਂ।
ਪਰ ਇੱਥੇ ਇੱਕ ਸਵਾਲ ਉੱਠਦਾ ਹੈ। ਅੱਜ ਕੱਲ੍ਹ ਐਫਰਮੇਸ਼ਨਸ ਜਾਂ ਪੋਜ਼ਿਟਿਵ ਸੈਲਫ ਟਾਕ ਦੀ ਬਹੁਤ ਗੱਲ ਹੁੰਦੀ ਹੈ, ਪਰ ਕਈ ਵਾਰ ਇਹ ਸਿਰਫ ਖੋਖਲੀਆਂ ਗੱਲਾਂ ਬਣ ਕੇ ਰਹਿ ਜਾਂਦੀਆਂ ਹਨ।
ਸਹੀ ਗੱਲ ਹੈ।
ਤਾਂ ਹਿੱਲ ਦੇ ਫਲਸਫੇ ਵਿੱਚ ਇਸ ਮਾਨਸਿਕਤਾ ਨੂੰ ਅਸਲ ਐਕਸ਼ਨ ਨਾਲ ਕਿਵੇਂ ਜੋੜਿਆ ਗਿਆ ਹੈ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਹਿੱਲ ਸਿਰਫ ਖਿਆਲੀ ਪੁਲਾਓ ਪਕਾਉਣ ਦੀ ਗੱਲ ਨਹੀਂ ਕਰਦੇ ਸਨ। ਉਹਨਾਂ ਲਈ ਸਵੇਰੇ ਉੱਠ ਕੇ ਕਹਿਣਾ ਕਿ ਮੈਂ ਸਫਲ ਹੋਵਾਂਗਾ ਸਿਰਫ ਪਹਿਲਾ ਕਦਮ ਹੈ।
ਮਤਲਬ ਇੱਕ ਸ਼ੁਰੂਆਤ।
ਹਾਂ, ਇਹ ਦਿਮਾਗ ਨੂੰ ਇੱਕ ਡਾਇਰੈਕਸ਼ਨ ਦੇਣ ਵਾਂਗ ਹੈ। ਪਰ ਇਸ ਤੋਂ ਬਾਅਦ ਉਹਨਾਂ ਦੇ ਬਾਕੀ ਸਿਧਾਂਤ ਕੰਮ ਕਰਦੇ ਹਨ। ਇੱਕ ਸਪਸ਼ਟ ਯੋਜਨਾ, ਸਹੀ ਲੋਕਾਂ ਦਾ ਸਾਥ ਅਤੇ ਲਗਾਤਾਰ ਮਿਹਨਤ।
ਅੱਛਾ, ਤਾਂ ਐਫਰਮੇਸ਼ਨ ਗੱਡੀ ਦਾ ਸਟੀਅਰਿੰਗ ਹੈ?
ਪਰ ਪੈਟਰੋਲ ਅਤੇ ਇੰਜਨ ਤਾਂ ਮਿਹਨਤ ਅਤੇ ਯੋਜਨਾ ਹੀ ਹਨ। ਬਿਨਾਂ ਕਾਰਵਾਈ ਦੇ ਵਿਸ਼ਵਾਸ ਅੰਨ੍ਹਾ ਹੁੰਦਾ ਹੈ।
ਮਤਲਬ ਮਾਈਂਡਸੈਟ ਇੱਕ ਸ਼ੁਰੂਆਤ ਹੈ, ਮੰਜ਼ਿਲ ਨਹੀਂ। ਇਸ ਨਾਲ ਇੱਕ ਮਜ਼ਬੂਤ ਨੀਂਹ ਰੱਖੀ ਜਾਂਦੀ ਹੈ।
ਬਿਲਕੁਲ।
ਚਲੋ, ਇਸ ਨੀਂਹ ਤੇ ਦੂਜੀ ਇਮਾਰਤ ਖੜ੍ਹੀ ਕਰਦੇ ਹਾਂ। ਜਦੋਂ ਇੱਕ ਇਨਸਾਨ ਦੀ ਸੋਚ ਸਹੀ ਹੋ ਜਾਂਦੀ ਹੈ, ਤਾਂ ਹਿੱਲ ਦੇ ਮੁਤਾਬਿਕ ਅਗਲਾ ਕਦਮ ਕੀ ਹੈ?
ਅਗਲਾ ਕਦਮ ਹੈ ਇਹ ਸਮਝਣਾ ਕਿ ਕੋਈ ਵੀ ਵੱਡੀ ਲੜਾਈ ਇਕੱਲੇ ਨਹੀਂ ਜਿੱਤੀ ਜਾ ਸਕਦੀ। ਇਸ ਲਈ ਇੱਕ ਮਾਸਟਰਮਾਈਂਡ ਦੀ ਲੋੜ ਹੁੰਦੀ ਹੈ। ਇਹ ਹਿੱਲ ਦੇ ਫਲਸਫੇ ਦਾ ਇੱਕ ਬਹੁਤ ਹੀ ਪਾਵਰਫੁਲ ਸਿਧਾਂਤ ਹੈ।
ਮਾਸਟਰਮਾਈਂਡ, ਇਹ ਸ਼ਬਦ ਸੁਣਨ ਨੂੰ ਬਹੁਤ ਭਾਰੀ ਲੱਗਦਾ ਹੈ। ਇਹਦਾ ਸਹੀ ਮਤਲਬ ਕੀ ਹੈ? ਕੀ ਇਹ ਸਿਰਫ ਚੰਗੇ ਦੋਸਤ ਬਣਾਉਣ ਦੀ ਗੱਲ ਹੈ?
ਨਹੀਂ, ਇਹ ਦੋਸਤੀ ਤੋਂ ਕਿਤੇ ਡੂੰਘਾ ਹੈ। ਮਾਸਟਰਮਾਈਂਡ ਦਾ ਮਤਲਬ ਹੈ ਦੋ ਜਾਂ ਦੋ ਤੋਂ ਵੱਧ ਲੋਕਾਂ ਦਾ ਇੱਕ ਸਮੂਹ ਜੋ ਇੱਕ ਸਾਂਝੇ ਸਪਸ਼ਟ ਮਕਸਦ ਲਈ ਪੂਰੀ ਇਕਸੁਰਤਾ ਨਾਲ ਕੰਮ ਕਰਦੇ ਹਨ। ਹਿੱਲ ਦਾ ਮੰਨਣਾ ਸੀ ਕਿ ਜਦੋਂ ਦੋ ਦਿਮਾਗ ਇਸ ਤਰ੍ਹਾਂ ਮਿਲਦੇ ਹਨ ਤਾਂ ਇੱਕ ਤੀਜਾ ਅਧਿਕ ਦਿਮਾਗ ਪੈਦਾ ਹੁੰਦਾ ਹੈ ਜਿਸ ਦੀ ਸ਼ਕਤੀ ਦੋਵਾਂ ਤੋਂ ਕਿਤੇ ਵੱਧ ਹੁੰਦੀ ਹੈ।
ਵਾਹ, ਤੀਜਾ ਦਿਮਾਗ।
ਹਾਂ, ਇਹ ਉਹ ਊਰਜਾ ਹੈ ਜੋ ਵੱਡੀਆਂ-ਵੱਡੀਆਂ ਕਾਢਾਂ ਅਤੇ ਸਾਮਰਾਜਾਂ ਨੂੰ ਜਨਮ ਦਿੰਦੀ ਹੈ।
ਹੈਨਰੀ ਫੋਰਡ ਇਸ ਦੀ ਇੱਕ ਵੱਡੀ ਉਦਾਹਰਣ ਸਨ, ਹੈ ਨਾ? ਉਹਨਾਂ ਕੋਲ ਖੁਦ ਕੋਈ ਖਾਸ ਇੰਜੀਨੀਅਰਿੰਗ ਦੀ ਡਿਗਰੀ ਨਹੀਂ ਸੀ।
ਨਹੀਂ ਸੀ, ਬਿਲਕੁਲ ਨਹੀਂ।
ਪਰ ਉਹਨਾਂ ਨੇ ਦੇਸ਼ ਦੇ ਸਭ ਤੋਂ ਵਧੀਆ ਇੰਜੀਨੀਅਰਾਂ ਦਾ ਇੱਕ ਮਾਸਟਰਮਾਈਂਡ ਬਣਾਇਆ ਹੋਇਆ ਸੀ। ਉਹ ਸਵਾਲ ਪੁੱਛਦੇ ਸਨ ਤੇ ਉਹਨਾਂ ਦਾ ਮਾਸਟਰਮਾਈਂਡ ਜਵਾਬ ਲੱਭਦਾ ਸੀ।
ਬਿਲਕੁਲ।
ਪਰ ਅੱਜ ਦੇ ਜ਼ਮਾਨੇ ਵਿੱਚ ਇਹ ਕਿਵੇਂ ਸੰਭਵ ਹੈ? ਅੱਜ ਲੋਕ ਪਹਿਲੇ ਹੀ ਬਹੁਤ ਰੁੱਝੇ ਹੋਏ ਹਨ।
ਇਹ ਇੱਕ ਜਾਇਜ਼ ਚਿੰਤਾ ਹੈ, ਪਰ ਦੇਖੋ, ਮਾਸਟਰਮਾਈਂਡ ਦਾ ਮਤਲਬ ਹਮੇਸ਼ਾ ਰੋਜ਼ਾਨਾ ਮੀਟਿੰਗਾਂ ਕਰਨਾ ਨਹੀਂ ਹੁੰਦਾ। ਅੱਜ ਦੇ ਡਿਜੀਟਲ ਯੁੱਗ ਵਿੱਚ ਇੱਕ ਮਾਸਟਰਮਾਈਂਡ ਇੱਕ WhatsApp group ਹੋ ਸਕਦਾ ਹੈ।
ਹਾਂ, ਜਾਂ ਇੱਕ ਜ਼ੂਮ ਕਾਲ।
ਹਾਂ, ਇੱਕ ਜ਼ੂਮ ਕਾਲ ਤੇ ਜੁੜੇ ਕੁਝ ਗੰਭੀਰ ਲੋਕ ਹੋ ਸਕਦੇ ਹਨ, ਜਾਂ ਫਿਰ ਇੱਕੋ ਜਿਹੀ ਸੋਚ ਵਾਲੇ ਲੋਕਾਂ ਦਾ ਇੱਕ ਕਮਿਊਨਿਟੀ ਫੋਰਮ ਵੀ ਹੋ ਸਕਦਾ ਹੈ। ਮਹੱਤਵਪੂਰਨ ਹੈ ਨੀਅਤ।
ਨੀਅਤ।
ਹਾਂ, ਕੀ ਗਰੁੱਪ ਦਾ ਮਕਸਦ ਇੱਕ ਦੂਜੇ ਨੂੰ ਉੱਪਰ ਚੁੱਕਣਾ ਹੈ ਜਾਂ ਸਿਰਫ ਸਮਾਂ ਬਰਬਾਦ ਕਰਨਾ?
ਇਸ ਵਿੱਚ ਇੱਕ ਖਤਰਾ ਵੀ ਹੈ, ਜੇ ਗਲਤ ਲੋਕਾਂ ਦਾ ਸਮੂਹ ਬਣ ਜਾਏ ਜੋ ਸਿਰਫ ਸ਼ਿਕਾਇਤਾਂ ਕਰਦੇ ਹਨ ਜਾਂ ਇੱਕ ਦੂਜੇ ਨੂੰ ਹੇਠਾਂ ਖਿੱਚਦੇ ਹਨ।
ਤਾਂ ਉਹ ਮਾਸਟਰਮਾਈਂਡ ਦੀ ਥਾਂ ਡਿਜ਼ਾਸਟਰਮਾਈਂਡ ਬਣ ਸਕਦਾ ਹੈ।
ਹਾਂ, ਸਹੀ ਕਿਹਾ।
ਬਿਲਕੁਲ। ਇਸੇ ਲਈ ਹਿੱਲ ਸੰਗਤ ਤੇ ਬਹੁਤ ਜ਼ੋਰ ਦਿੰਦੇ ਸਨ। ਉਹ ਮਸ਼ਹੂਰ ਕਹਾਵਤ ਕਿ ਇੱਕ ਵਿਅਕਤੀ ਉਹਨਾਂ ਪੰਜ ਲੋਕਾਂ ਦੀ ਔਸਤ ਹੁੰਦਾ ਹੈ ਜਿਨ੍ਹਾਂ ਨਾਲ ਉਹ ਸਭ ਤੋਂ ਵੱਧ ਸਮਾਂ ਬਿਤਾਉਂਦਾ ਹੈ।
ਉਹ ਇਸੇ ਸਿਧਾਂਤ ਤੇ ਆਧਾਰਿਤ ਹੈ।
ਹਾਂਜੀ, ਜੇ ਆਲੇ-ਦੁਆਲੇ ਨਿਰਾਸ਼ਾਵਾਦੀ ਲੋਕ ਹਨ, ਤਾਂ ਉਹਨਾਂ ਦੀ ਊਰਜਾ ਦਾ ਅਸਰ ਹੋਣਾ ਲਾਜ਼ਮੀ ਹੈ। ਇਸ ਲਈ ਆਪਣੇ ਮਾਸਟਰਮਾਈਂਡ ਦੀ ਚੋਣ ਬਹੁਤ ਧਿਆਨ ਨਾਲ ਕਰਨੀ ਚਾਹੀਦੀ ਹੈ।
ਤੇ ਜੇ ਸਹੀ ਲੋਕ ਨਾ ਮਿਲਣ?
ਤਾਂ ਕਿਤਾਬਾਂ ਨੂੰ ਆਪਣਾ ਮਾਸਟਰਮਾਈਂਡ ਬਣਾਉਣਾ ਬਿਹਤਰ ਹੈ। ਮਹਾਨ ਲੇਖਕਾਂ ਨਾਲ ਗੱਲਬਾਤ ਕਰਨਾ ਕਿਸੇ ਵੀ ਨਕਾਰਾਤਮਕ ਸਮੂਹ ਵਿੱਚ ਬੈਠਣ ਨਾਲੋਂ ਹਜ਼ਾਰ ਗੁਣਾ ਚੰਗਾ ਹੈ।
ਇਸ ਨਾਲ ਮੈਨੂੰ ਹਿੱਲ ਦੀ ਆਪਣੀ ਕਹਾਣੀ ਯਾਦ ਆਉਂਦੀ ਹੈ, ਕਿਵੇਂ ਐਂਡਰਿਊ ਕਾਰਨੇਗੀ ਨੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਸੀ।
ਜੋ ਇੱਕ ਤਰ੍ਹਾਂ ਨਾਲ ਉਹਨਾਂ ਲਈ ਸਭ ਤੋਂ ਵੱਡਾ ਮਾਸਟਰਮਾਈਂਡ ਸਾਬਿਤ ਹੋਇਆ। ਉਹ ਕਹਾਣੀ ਇਸ ਸਿਧਾਂਤ ਦਾ ਸਭ ਤੋਂ ਵਧੀਆ ਸਬੂਤ ਹੈ। ਕਾਰਨੇਗੀ ਨੇ ਨੌਜਵਾਨ ਹਿੱਲ ਨੂੰ ਕਿਹਾ, "ਮੈਂ ਤੈਨੂੰ ਦੁਨੀਆ ਦੇ ਸਭ ਤੋਂ ਸਫਲ ਲੋਕਾਂ ਨਾਲ ਮਿਲਵਾਵਾਂਗਾ, ਪਰ ਇੱਕ ਸ਼ਰਤ ਹੈ, ਤੈਨੂੰ 20 ਸਾਲ ਬਿਨਾਂ ਕਿਸੇ ਤਨਖਾਹ ਦੇ ਇਹ ਖੋਜ ਕਰਨੀ ਪਵੇਗੀ।"
20 ਸਾਲ ਬਿਨਾਂ ਤਨਖਾਹ ਦੇ?
ਹਾਂਜੀ, ਤੇ ਹਿੱਲ ਨੇ ਇੱਕ ਸੈਕਿੰਡ ਵਿੱਚ ਹਾਂ ਕਰ ਦਿੱਤੀ।
ਕਮਾਲ ਹੈ।
ਉਹਨਾਂ ਨੇ ਥੋੜੇ ਸਮੇਂ ਦੇ ਪੈਸੇ ਦੀ ਬਜਾਏ ਲੰਬੇ ਸਮੇਂ ਦੀ ਸਿੱਖਿਆ ਅਤੇ ਸੰਗਤ ਨੂੰ ਚੁਣਿਆ। ਉਹ 20 ਸਾਲ ਦਾ ਤਜਰਬਾ ਹੀ ਥਿੰਕ ਐਂਡ ਗਰੋ ਰਿਚ ਕਿਤਾਬ ਦਾ ਆਧਾਰ ਬਣਿਆ।
ਤਾਂ ਸਵਾਲ ਇਹ ਹੈ ਕਿ ਕੀ ਅਸੀਂ ਲੰਬੇ ਸਮੇਂ ਦੀ ਸਫਲਤਾ ਲਈ ਥੋੜੇ ਸਮੇਂ ਦੇ ਆਰਾਮ ਨੂੰ ਕੁਰਬਾਨ ਕਰਨ ਲਈ ਤਿਆਰ ਹਾਂ?
ਬਿਲਕੁਲ।
ਇਹ ਸੋਚਣ ਵਾਲੀ ਗੱਲ ਹੈ ਅਤੇ ਇਹ ਵਿਚਾਰ ਬਹੁਤ ਸ਼ਕਤੀਸ਼ਾਲੀ ਹੈ। ਅੱਗੇ ਵਧਣ ਤੋਂ ਪਹਿਲਾਂ, ਜੇ ਇਹ ਵਿਚਾਰ ਕਿਸੇ ਨੂੰ ਚੰਗੇ ਲੱਗ ਰਹੇ ਹੋਣ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ।
ਠੀਕ ਹੈ, ਤਾਂ ਹੁਣ ਤੱਕ ਅਸੀਂ ਦੋ ਨੁਕਤਿਆਂ ਤੇ ਗੱਲ ਕੀਤੀ ਹੈ, ਸਹੀ ਮਾਨਸਿਕਤਾ ਅਤੇ ਸਹੀ ਲੋਕਾਂ ਦਾ ਸਾਥ। ਪਰ ਹੁਣ ਸਵਾਲ ਉੱਠਦਾ ਹੈ ਕਿ ਇਸ ਊਰਜਾ ਅਤੇ ਇਸ ਸਮੂਹ ਨੂੰ ਕਿੱਥੇ ਲਗਾਉਣਾ ਹੈ? ਇਸ ਦਾ ਜਵਾਬ ਹਿੱਲ ਦੇ ਤੀਜੇ ਅਤੇ ਸ਼ਾਇਦ ਸਭ ਤੋਂ ਮਹੱਤਵਪੂਰਨ ਸਿਧਾਂਤ ਵਿੱਚ ਹੈ।
ਤੇ ਉਹ ਹੈ?
ਇੱਕ ਨਿਸ਼ਚਿਤ ਮੁੱਖ ਟੀਚਾ।
Definite Chief Aim। ਹਾਂ, ਇਸ ਤੋਂ ਬਿਨਾਂ ਬਾਕੀ ਸਭ ਬੇਕਾਰ ਹੈ। ਇਹ ਗੱਲ ਮੈਂ ਕਈ ਥਾਵਾਂ ਤੇ ਪੜ੍ਹੀ ਹੈ। ਹਿੱਲ ਕਹਿੰਦੇ ਸਨ ਕਿ ਜ਼ਿਆਦਾਤਰ ਲੋਕ ਇਸ ਲਈ ਅਸਫਲ ਨਹੀਂ ਹੁੰਦੇ ਕਿ ਉਹਨਾਂ ਵਿੱਚ ਕਾਬਲੀਅਤ ਨਹੀਂ ਹੁੰਦੀ,
ਬਲਕਿ ਇਸ ਲਈ ਹੁੰਦੇ ਹਨ ਕਿ ਉਹਨਾਂ ਕੋਲ ਕੋਈ ਸਪਸ਼ਟ ਮੰਜ਼ਿਲ ਹੀ ਨਹੀਂ ਹੁੰਦੀ।
ਹਾਂ, ਉਹ ਇੱਕ ਅਜਿਹੇ ਜਹਾਜ਼ ਵਾਂਗ ਹੁੰਦੇ ਹਨ ਜਿਸ ਦਾ ਕੋਈ ਰਡਾਰ ਨਹੀਂ ਹੁੰਦਾ।
ਬਿਲਕੁਲ। ਸਫਲ ਲੋਕਾਂ ਕੋਲ ਸਿਰਫ ਇੱਕ ਟੀਚਾ ਨਹੀਂ ਹੁੰਦਾ, ਉਹਨਾਂ ਕੋਲ ਇੱਕ ਬਲਦਾ ਜਨੂੰਨ ਹੁੰਦਾ ਹੈ।
Burning obsession.
Yes. Right brothers ਲਈ ਇਹ ਜਨੂੰਨ ਉੱਡਣਾ ਸੀ। ਹੈਨਰੀ ਫੋਰਡ ਲਈ ਇੱਕ ਸਸਤੀ ਕਾਰ ਬਣਾਉਣਾ ਸੀ। ਉਹਨਾਂ ਨੇ ਆਪਣੀ ਸਾਰੀ ਊਰਜਾ ਉਸ ਇੱਕ ਨੁਕਤੇ ਤੇ ਕੇਂਦਰਿਤ ਕਰ ਦਿੱਤੀ ਸੀ।
ਪਰ ਇੱਕ ਆਮ ਇਨਸਾਨ ਆਪਣਾ ਨਿਸ਼ਚਿਤ ਮੁੱਖ ਟੀਚਾ ਕਿਵੇਂ ਲੱਭੇ ਤੇ ਉਸ ਨੂੰ ਸਹੀ ਢੰਗ ਨਾਲ ਪਰਿਭਾਸ਼ਿਤ ਕਿਵੇਂ ਕਰੇ? ਇਹੀ ਤਾਂ ਅਸਲ ਸਵਾਲ ਹੈ।
ਬਿਲਕੁਲ।
ਕਿਉਂਕਿ ਮੈਂ ਅਮੀਰ ਬਣਨਾ ਚਾਹੁੰਦੀ ਹਾਂ ਜਾਂ ਮੈਂ ਖੁਸ਼ ਰਹਿਣਾ ਚਾਹੁੰਦੀ ਹਾਂ, ਇਹ ਟੀਚੇ ਨਹੀਂ, ਸਿਰਫ ਇੱਛਾਵਾਂ ਹਨ।
ਸਹੀ ਕਿਹਾ। ਹਿੱਲ ਬਹੁਤ ਜ਼ਿਆਦਾ ਸਪਸ਼ਟਤਾ ਤੇ ਜ਼ੋਰ ਦਿੰਦੇ ਸਨ। ਇੱਕ ਗਲਤ ਟੀਚਾ ਹੈ, "ਮੈਂ ਅਮੀਰ ਬਣਨਾ ਚਾਹੁੰਦਾ ਹਾਂ।"
ਠੀਕ ਹੈ।
ਇੱਕ ਸਹੀ ਟੀਚਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ: ਮੈਂ 31 ਦਸੰਬਰ 2026 ਤੱਕ 1 ਕਰੋੜ ਰੁਪਏ ਕਮਾਵਾਂਗਾ।
ਪੂਰੀ ਤਰ੍ਹਾਂ ਸਪਸ਼ਟ।
ਇਸ ਪੈਸੇ ਨੂੰ ਕਮਾਉਣ ਲਈ ਮੈਂ ਇੱਥੇ ਆਪਣੀ ਯੋਜਨਾ ਦੱਸੋ, ਜਿਵੇਂ ਕਿ ਆਪਣਾ ਆਨਲਾਈਨ ਬਿਜ਼ਨਸ ਸ਼ੁਰੂ ਕਰਾਂਗਾ ਅਤੇ ਮੈਂ ਇਸ ਦੇ ਲਈ ਹਰ ਰੋਜ਼ 8 ਘੰਟੇ ਕੰਮ ਕਰਾਂਗਾ। ਇਸ ਵਿੱਚ ਇੱਕ ਸਹੀ ਰਕਮ ਹੈ, ਇੱਕ ਸਹੀ ਤਾਰੀਖ ਹੈ ਅਤੇ ਇੱਕ ਸਹੀ ਯੋਜਨਾ ਹੈ।
ਜਦੋਂ ਕੋਈ ਇਸ ਪੱਧਰ ਦੀ ਸਪਸ਼ਟਤਾ ਨਾਲ ਆਪਣਾ ਟੀਚਾ ਲਿਖ ਲੈਂਦਾ ਹੈ, ਤਾਂ ਇਹ ਸਿਰਫ ਇੱਕ ਸੁਪਨਾ ਨਹੀਂ ਰਹਿੰਦਾ, ਇਹ ਇੱਕ ਪ੍ਰੋਜੈਕਟ ਬਣ ਜਾਂਦਾ ਹੈ।
ਬਿਲਕੁਲ।
ਤੇ ਫਿਰ ਹਿੱਲ ਇਸ ਨੂੰ ਵਾਰ-ਵਾਰ ਪੜ੍ਹਨ ਅਤੇ ਕਲਪਨਾ ਕਰਨ ਦੀ ਗੱਲ ਕਰਦੇ ਹਨ, ਜਿਸ ਨੂੰ ਅੱਜਕੱਲ੍ਹ ਵਿਜ਼ੂਅਲਾਈਜ਼ੇਸ਼ਨ ਕਿਹਾ ਜਾਂਦਾ ਹੈ।
ਹਾਂ, ਕਿਉਂਕਿ ਜਦੋਂ ਕੋਈ ਆਪਣੇ ਟੀਚੇ ਨੂੰ ਵਾਰ-ਵਾਰ ਦੁਹਰਾਉਂਦਾ ਹੈ ਅਤੇ ਉਸ ਨੂੰ ਹਾਸਲ ਹੁੰਦਾ ਹੋਇਆ ਮਹਿਸੂਸ ਕਰਦਾ ਹੈ, ਤਾਂ ਉਹ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਪ੍ਰੋਗਰਾਮ ਕਰ ਰਿਹਾ ਹੁੰਦਾ ਹੈ। ਫਿਰ ਸਬਕੌਂਸ਼ੀਅਸ ਮਾਈਂਡ 24 ਘੰਟੇ ਉਸ ਟੀਚੇ ਨੂੰ ਹਾਸਲ ਕਰਨ ਦੇ ਤਰੀਕੇ ਲੱਭਣ ਵਿੱਚ ਲੱਗ ਜਾਂਦਾ ਹੈ। ਇਹ ਕੋਈ ਜਾਦੂ ਨਹੀਂ ਹੈ, ਇਹ ਦਿਮਾਗ ਦਾ ਵਿਗਿਆਨ ਹੈ।
ਤਾਂ ਮੌਕੇ ਆਪਣੇ ਆਪ ਦਿਖਣੇ ਸ਼ੁਰੂ ਹੋ ਜਾਂਦੇ ਹਨ।
ਹਾਂ, ਕਿਉਂਕਿ ਦਿਮਾਗ ਹੁਣ ਉਹਨਾਂ ਨੂੰ ਲੱਭਣ ਲਈ ਤਿਆਰ ਹੁੰਦਾ ਹੈ।
ਇਹ ਸਭ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ: ਸਹੀ ਮਾਨਸਿਕਤਾ, ਸਹੀ ਲੋਕ ਅਤੇ ਇੱਕ ਸਪਸ਼ਟ ਟੀਚਾ। ਪਰ ਜਦੋਂ ਰਾਹ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਜਦੋਂ ਸਭ ਕੁਝ ਗਲਤ ਹੋ ਰਿਹਾ ਹੁੰਦਾ ਹੈ, ਉਸ ਵੇਲੇ ਕਿਹੜੀ ਚੀਜ਼ ਇਨਸਾਨ ਨੂੰ ਅੱਗੇ ਵਧਣ ਦੀ ਤਾਕਤ ਦਿੰਦੀ ਹੈ? ਇੱਥੇ ਸ਼ਾਇਦ ਚੌਥਾ ਸਿਧਾਂਤ ਕੰਮ ਆਉਂਦਾ ਹੈ।
ਬਿਲਕੁਲ, ਅਤੇ ਉਹ ਹੈ ਵਿਸ਼ਵਾਸ, ਫੇਥ।
ਵਿਸ਼ਵਾਸ।
ਬਿਨਾਂ ਵਿਸ਼ਵਾਸ ਦੇ ਸਭ ਤੋਂ ਵਧੀਆ ਯੋਜਨਾ ਵੀ ਧਰੀ ਦੀ ਧਰੀ ਰਹਿ ਜਾਂਦੀ ਹੈ। ਹਿੱਲ ਨੇ ਇੱਕ ਵਾਰ ਹੈਨਰੀ ਫੋਰਡ ਨੂੰ ਉਹਨਾਂ ਦੇ ਮਸ਼ਹੂਰ V8 engine ਬਾਰੇ ਪੁੱਛਿਆ। ਉਹਨਾਂ ਨੇ ਕਿਹਾ, "ਤੁਹਾਨੂੰ ਕਿਵੇਂ ਪਤਾ ਸੀ ਕਿ ਇਹ ਇੰਜਨ ਬਣ ਜਾਵੇਗਾ, ਜਦੋਂ ਕਿ ਤੁਹਾਡੇ ਸਾਰੇ ਇੰਜੀਨੀਅਰ ਕਹਿ ਰਹੇ ਸਨ ਕਿ ਇਹ ਅਸੰਭਵ ਹੈ?" ਫੋਰਡ ਨੇ ਮੁਸਕਰਾ ਕੇ ਕਿਹਾ, "ਮੈਨੂੰ ਪਤਾ ਨਹੀਂ ਸੀ, ਪਰ ਮੈਨੂੰ ਵਿਸ਼ਵਾਸ ਸੀ।"
ਇਹ ਬਹੁਤ ਡੂੰਘੀ ਗੱਲ ਹੈ। ਜਦੋਂ ਕੋਈ ਕੁਝ ਨਵਾਂ ਕਰਨ ਜਾਂਦਾ ਹੈ, ਤਾਂ ਉਸ ਕੋਲ ਕੋਈ ਸਬੂਤ ਨਹੀਂ ਹੁੰਦਾ ਕਿ ਉਹ ਸਫਲ ਹੋਵੇਗਾ। ਸਬੂਤ ਤਾਂ ਬਾਅਦ 'ਚ ਮਿਲਦਾ ਹੈ।
ਸਫਲ ਹੋਣ ਤੋਂ ਬਾਅਦ ਮਿਲਦਾ ਹੈ। ਉਸ ਤੋਂ ਪਹਿਲਾਂ ਸਿਰਫ ਵਿਸ਼ਵਾਸ ਹੁੰਦਾ ਹੈ।
ਪਰ ਇਸ ਵਿਸ਼ਵਾਸ ਅਤੇ ਜ਼ਿੱਦ ਜਾਂ ਭੁਲੇਖੇ ਵਿੱਚ ਬਹੁਤ ਬਰੀਕ ਲਕੀਰ ਹੁੰਦੀ ਹੈ। ਕੋਈ ਕਿਵੇਂ ਫਰਕ ਕਰੇ?
ਬਹੁਤ ਅਹਿਮ ਨੁਕਤਾ ਹੈ। ਦੇਖੋ, ਹਿੱਲ ਦਾ ਵਿਸ਼ਵਾਸ ਅੰਧਾ ਨਹੀਂ ਸੀ, ਇਹ ਇੱਕ ਸਿੱਖਿਅਤ ਵਿਸ਼ਵਾਸ ਸੀ, ਯਾਨੀ ਐਜੂਕੇਟਿਡ ਫੇਥ।
ਅੱਛਾ, ਐਜੂਕੇਟਿਡ ਫੇਥ।
ਹਾਂ, ਇਹ ਵਿਸ਼ਵਾਸ ਤਿੰਨ ਚੀਜ਼ਾਂ ਤੋਂ ਪੈਦਾ ਹੁੰਦਾ ਸੀ। ਪਹਿਲਾ, ਆਪਣੇ ਨਿਸ਼ਚਿਤ ਮੁੱਖ ਟੀਚੇ ਦੀ ਸਪਸ਼ਟਤਾ। ਦੂਜਾ, ਉਸ ਟੀਚੇ ਨੂੰ ਹਾਸਲ ਕਰਨ ਲਈ ਇੱਕ ਠੋਸ ਯੋਜਨਾ ਅਤੇ ਤੀਜਾ,
ਆਪਣੇ ਮਾਸਟਰਮਾਈਂਡ ਦੀ ਸਮੂਹਿਕ ਬੁੱਧੀ।
ਐਗਜ਼ੈਕਟਲੀ। ਜਦੋਂ ਇਹ ਤਿੰਨੋਂ ਚੀਜ਼ਾਂ ਮੌਜੂਦ ਹੁੰਦੀਆਂ ਹਨ, ਤਾਂ ਵਿਸ਼ਵਾਸ ਆਪਣੇ ਆਪ ਪੈਦਾ ਹੁੰਦਾ ਹੈ। ਇਹ ਸਿਰਫ ਇੱਕ ਭਾਵਨਾ ਨਹੀਂ, ਬਲਕਿ ਇੱਕ ਤਰਕਪੂਰਨ ਨਤੀਜਾ ਬਣ ਜਾਂਦਾ ਹੈ।
ਮਤਲਬ ਵਿਸ਼ਵਾਸ ਨੂੰ ਵੀ ਵਿਕਸਿਤ ਕਰਨਾ ਪੈਂਦਾ ਹੈ। ਇਹ ਕੋਈ ਅਜਿਹੀ ਚੀਜ਼ ਨਹੀਂ ਜੋ ਅਚਾਨਕ ਆ ਜਾਂਦੀ ਹੈ।
ਨਹੀਂ।
ਇਸ ਨੂੰ ਰੋਜ਼ਾਨਾ ਅਭਿਆਸ, ਆਪਣੇ ਟੀਚਿਆਂ ਨੂੰ ਦੁਹਰਾਉਣ ਅਤੇ ਛੋਟੀਆਂ-ਛੋਟੀਆਂ ਜਿੱਤਾਂ ਹਾਸਲ ਕਰਕੇ ਮਜ਼ਬੂਤ ਕੀਤਾ ਜਾਂਦਾ ਹੈ। ਹੌਲੀ-ਹੌਲੀ ਇਹ ਵਿਸ਼ਵਾਸ ਇੰਨਾ ਪੱਕਾ ਹੋ ਜਾਂਦਾ ਹੈ ਕਿ ਬਾਹਰ ਦੀ ਕੋਈ ਵੀ ਨਕਾਰਾਤਮਕਤਾ ਉਸ ਨੂੰ ਹਿਲਾ ਨਹੀਂ ਸਕਦੀ।
ਬਿਲਕੁਲ। ਅਤੇ ਜਦੋਂ ਇਹ ਚਾਰੋਂ ਚੀਜ਼ਾਂ, ਮਾਨਸਿਕਤਾ, ਮਾਸਟਰਮਾਈਂਡ, ਟੀਚਾ ਅਤੇ ਵਿਸ਼ਵਾਸ, ਇਕੱਠੀਆਂ ਹੋ ਜਾਂਦੀਆਂ ਹਨ, ਤਾਂ ਅਸੀਂ ਪੰਜਵੇਂ ਅਤੇ ਆਖਰੀ ਸੱਚ ਤੇ ਪਹੁੰਚਦੇ ਹਾਂ।
ਜੋ ਇਸ ਸਾਰੀ ਪ੍ਰਕਿਰਿਆ ਨੂੰ ਜੋੜ ਕੇ ਰੱਖਦਾ ਹੈ।
ਹਾਂ, ਉਹ ਹੈ ਲਗਨ, ਪਰਸਿਸਟੈਂਸ।
ਲਗਨ।
ਇਸ ਤੋਂ ਬਿਨਾਂ ਤਾਂ ਸਭ ਕੁਝ ਅਧੂਰਾ ਹੈ। ਹਿੱਲ ਦਾ ਮੰਨਣਾ ਸੀ ਕਿ ਪ੍ਰਤਿਭਾ, ਸਿੱਖਿਆ ਅਤੇ ਪੈਸੇ ਤੋਂ ਵੀ ਵੱਧ ਜ਼ਰੂਰੀ ਚੀਜ਼ ਲਗਨ ਹੈ।
ਬਿਲਕੁਲ।
ਕਿੰਨੇ ਹੀ ਪ੍ਰਤਿਭਾਸ਼ਾਲੀ ਲੋਕ ਅਸਫਲ ਹੋ ਜਾਂਦੇ ਹਨ ਕਿਉਂਕਿ ਉਹ ਦੋ ਚਾਰ ਮੁਸ਼ਕਿਲਾਂ ਆਉਣ ਤੇ ਹਾਰ ਮੰਨ ਲੈਂਦੇ ਹਨ।
ਦੁਨੀਆ ਦੀਆਂ ਸਭ ਤੋਂ ਵੱਡੀਆਂ ਕਹਾਣੀਆਂ ਲਗਨ ਦੀਆਂ ਕਹਾਣੀਆਂ ਹਨ। ਥਾਮਸ ਐਡੀਸਨ 10,000 ਵਾਰ ਅਸਫਲ ਹੋਏ, ਅਬਰਾਹਮ ਲਿੰਕਨ।
ਹਾਂ, ਉਹ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਦਰਜਨਾਂ ਚੋਣਾਂ ਹਾਰੇ, ਕਾਰੋਬਾਰ ਵਿੱਚ ਫੇਲ ਹੋਏ।
ਪਰ ਲੱਗੇ ਰਹੇ। KFC ਦੇ ਸੰਸਥਾਪਕ ਕਰਨਲ ਸੈਂਡਰਸ ਨੂੰ 65 ਸਾਲ ਦੀ ਉਮਰ ਵਿੱਚ 1009 ਵਾਰ ਰੱਦ ਕੀਤਾ ਗਿਆ।
1000 ਤੋਂ ਵੱਧ ਵਾਰ।
ਹਾਂ, ਪਰ ਉਹਨਾਂ ਨੇ ਹਾਰ ਨਹੀਂ ਮੰਨੀ।
ਤਾਂ ਅਸਲ ਸਵਾਲ ਇਹ ਨਹੀਂ ਹੈ ਕਿ ਕੋਈ ਕਿੰਨੀ ਵਾਰ ਡਿੱਗੇਗਾ, ਕਿਉਂਕਿ ਡਿੱਗਣਾ ਤਾਂ ਤੈਅ ਹੈ। ਅਸਲ ਸਵਾਲ ਇਹ ਹੈ ਕਿ ਉਹ ਕਿੰਨੀ ਵਾਰ ਉੱਠਣ ਲਈ ਤਿਆਰ ਹੈ। ਪਰ ਜਦੋਂ ਬਾਰ-ਬਾਰ ਅਸਫਲਤਾ ਮਿਲਦੀ ਹੈ ਤਾਂ ਲਗਨ ਨੂੰ ਬਣਾਈ ਰੱਖਣਾ ਬਹੁਤ ਔਖਾ ਹੋ ਜਾਂਦਾ ਹੈ। ਉਸ ਵਕਤ ਕੀ ਕਰਨਾ ਚਾਹੀਦਾ ਹੈ?
ਹਿੱਲ ਇਸ ਦੇ ਲਈ ਦੋ ਤਰੀਕੇ ਦੱਸਦੇ ਸਨ। ਪਹਿਲਾ, ਆਪਣਾ ਕਿਉਂ, ਯਾਨੀ ਆਪਣਾ ਵਾਈ ਯਾਦ ਰੱਖੋ।
ਵਾਈ।
ਹਾਂ, ਤੁਹਾਡਾ ਨਿਸ਼ਚਿਤ ਮੁੱਖ ਟੀਚਾ ਇੰਨਾ ਮਜ਼ਬੂਤ ਹੋਣਾ ਚਾਹੀਦਾ ਹੈ ਕਿ ਉਸ ਨੂੰ ਪਾਉਣ ਦੀ ਇੱਛਾ ਹਰ ਦਰਦ ਅਤੇ ਹਰ ਅਸਫਲਤਾ ਤੋਂ ਵੱਡੀ ਹੋਵੇ।
ਤੇ ਦੂਜਾ ਤਰੀਕਾ?
ਦੂਜਾ, ਆਪਣੇ ਮਾਸਟਰਮਾਈਂਡ ਤੋਂ ਤਾਕਤ ਲਓ। ਜਦੋਂ ਇੱਕ ਵਿਅਕਤੀ ਥੱਕ ਜਾਂਦਾ ਹੈ ਤਾਂ ਦੂਜੇ ਮੈਂਬਰ ਉਸ ਨੂੰ ਹੌਸਲਾ ਦਿੰਦੇ ਹਨ। ਇਸੇ ਲਈ ਮਾਸਟਰਮਾਈਂਡ ਇੰਨਾ ਜ਼ਰੂਰੀ ਹੈ। ਲਗਨ ਇੱਕ ਇਕੱਲੀ ਦੌੜ ਨਹੀਂ ਹੈ।
ਇਹ ਇੱਕ ਟੀਮ ਗੇਮ ਹੈ।
ਬਿਲਕੁਲ।
ਤਾਂ ਇਹ ਪੰਜ ਸਿਧਾਂਤ ਇੱਕ ਲੜੀ ਵਾਂਗ ਹਨ। ਸਹੀ ਸੋਚ ਨਾਲ ਸ਼ੁਰੂਆਤ ਹੁੰਦੀ ਹੈ, ਫਿਰ ਸਹੀ ਲੋਕਾਂ ਦਾ ਸਾਥ ਮਿਲਦਾ ਹੈ, ਉਹ ਮਿਲ ਕੇ ਇੱਕ ਸਪਸ਼ਟ ਟੀਚਾ ਮਿੱਥਦੇ ਹਨ, ਉਸ ਟੀਚੇ ਤੇ ਅਟੁੱਟ ਵਿਸ਼ਵਾਸ ਰੱਖਦੇ ਹਨ ਅਤੇ ਫਿਰ
ਫਿਰ ਹਰ ਮੁਸ਼ਕਿਲ ਦੇ ਬਾਵਜੂਦ ਲਗਨ ਨਾਲ ਉਸ ਤੇ ਕੰਮ ਕਰਦੇ ਰਹਿੰਦੇ ਹਨ।
ਇਹ ਇੱਕ ਪੂਰਾ ਸਿਸਟਮ ਹੈ।
ਬਿਲਕੁਲ, ਇਹ ਇੱਕ ਸੰਪੂਰਨ ਫਾਰਮੂਲਾ ਹੈ। ਪਰ ਇੱਕ ਸਖਤ ਸਚਾਈ ਇਹ ਵੀ ਹੈ ਕਿ ਇਸ ਫਾਰਮੂਲੇ ਨੂੰ ਜਾਣਨਾ ਹੀ ਕਾਫੀ ਨਹੀਂ ਹੈ। ਅਸਲ ਚੁਣੌਤੀ ਇਸ ਨੂੰ ਲਾਗੂ ਕਰਨ ਵਿੱਚ ਹੈ।
ਹਾਂ, ਟਾਲ ਮਟੋਲ, ਪ੍ਰੋਕ੍ਰੈਸਟੀਨੇਸ਼ਨ।
ਇਹ ਸੁਪਨਿਆਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਹਰ ਕੋਈ ਸੋਚਦਾ ਹੈ ਅਗਲੇ ਸਾਲ ਤੋਂ ਸ਼ੁਰੂ ਕਰਾਂਗਾ, ਪਰ ਉਹ ਅਗਲਾ ਸਾਲ ਕਦੇ ਨਹੀਂ ਆਉਂਦਾ।
ਸਫਲ ਲੋਕ ਕੱਲ੍ਹ ਦਾ ਇੰਤਜ਼ਾਰ ਨਹੀਂ ਕਰਦੇ, ਉਹ ਅੱਜ ਇਸੇ ਪਲ ਸ਼ੁਰੂ ਕਰਦੇ ਹਨ, ਭਾਵੇਂ ਉਹ ਕਦਮ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ।
ਸਹੀ ਗੱਲ ਹੈ।
ਇਸ ਲਈ ਇਸ ਚਰਚਾ ਤੋਂ ਬਾਅਦ ਪਹਿਲਾ ਕਦਮ ਕੀ ਹੋਣਾ ਚਾਹੀਦਾ ਹੈ?
ਪਹਿਲਾ ਕਦਮ ਹੋਣਾ ਚਾਹੀਦਾ ਹੈ ਇੱਕ ਕਾਗਜ਼ ਅਤੇ ਕਲਮ ਲੈਣਾ ਅਤੇ ਆਪਣਾ ਨਿਸ਼ਚਿਤ ਮੁੱਖ ਟੀਚਾ ਲਿਖਣਾ, ਪੂਰੀ ਸਪਸ਼ਟਤਾ ਨਾਲ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀ। ਬਸ ਇਹ ਛੋਟਾ ਜਿਹਾ ਕੰਮ ਕਰਨ ਨਾਲ ਹੀ ਦਿਮਾਗ ਨੂੰ ਇੱਕ ਸਪਸ਼ਟ ਸੰਕੇਤ ਮਿਲ ਜਾਵੇਗਾ ਕਿ ਖੇਡ ਸ਼ੁਰੂ ਹੋ ਚੁੱਕੀ ਹੈ।
ਬਿਲਕੁਲ। ਅਤੇ ਇੱਕ ਆਖਰੀ ਗੱਲ ਜੋ ਹਮੇਸ਼ਾ ਯਾਦ ਰੱਖਣ ਵਾਲੀ ਹੈ, ਉਹ ਇਹ ਹੈ ਕਿ ਹਰ ਇਨਸਾਨ ਦੇ ਅੰਦਰ ਉਸ ਦੀ ਮੌਜੂਦਾ ਸਥਿਤੀ ਤੋਂ ਕਿਤੇ ਵੱਧ ਸਮਰੱਥਾ ਛੁਪੀ ਹੋਈ ਹੈ। ਇਹ ਸ਼ਕਤੀ ਉਦੋਂ ਹੀ ਬਾਹਰ ਆਉਂਦੀ ਹੈ ਜਦੋਂ ਕੋਈ ਵੱਡਾ ਫੈਸਲਾ ਲੈਂਦਾ ਹੈ ਅਤੇ ਆਪਣੇ ਆਰਾਮ ਦੇ ਖੇਤਰ ਤੋਂ ਬਾਹਰ ਨਿਕਲਦਾ ਹੈ।
2026 ਸਿਰਫ ਇੱਕ ਕੈਲੰਡਰ ਦਾ ਸਾਲ ਨਹੀਂ, ਇਹ ਇੱਕ ਤਬਦੀਲੀ ਦਾ ਮੌਕਾ ਹੋ ਸਕਦਾ ਹੈ।
ਬਿਲਕੁਲ। ਜੇਕਰ ਇਹ ਵਿਚਾਰ ਕਿਸੇ ਨੂੰ ਵੀ ਪ੍ਰੇਰਿਤ ਕਰਦੇ ਹਨ ਤਾਂ ਤਿੰਨ ਕੰਮ ਹੁਣੇ ਕਰਨੇ ਵਾਲੇ ਹਨ।
ਪਹਿਲਾ, Spiritual Essence ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤਾਂ ਜੋ ਜੀਵਨ ਬਦਲਣ ਵਾਲੀ ਅਜਿਹੀ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ।
ਹਾਂਜੀ। ਦੂਜਾ, ਇਸ ਵੀਡੀਓ ਨੂੰ ਲਾਈਕ ਕਰੋ ਤਾਂ ਜੋ ਇਹ ਸੰਦੇਸ਼ ਹੋਰ ਲੋਕਾਂ ਤੱਕ ਪਹੁੰਚ ਸਕੇ। ਅਤੇ ਤੀਜਾ, ਇਸ ਨੂੰ ਉਹਨਾਂ ਤਿੰਨ ਲੋਕਾਂ ਨਾਲ ਸਾਂਝਾ ਕਰੋ ਜੋ ਇੱਕ ਮਾਸਟਰਮਾਈਂਡ ਦਾ ਹਿੱਸਾ ਬਣਨ ਦੀ ਸਮਰੱਥਾ ਰੱਖਦੇ ਹਨ।
ਕਿਉਂ? ਕਿਉਂਕਿ ਸਫਲਤਾ ਇਕੱਲੀ ਯਾਤਰਾ ਨਹੀਂ।
ਇਹ ਇੱਕ ਸਮੂਹਿਕ ਉਭਾਰ ਹੈ।
ਹੁਣ ਜਾਣ ਦਾ ਅਤੇ ਜਿੱਤ ਪ੍ਰਾਪਤ ਕਰਨ ਦਾ ਸਮਾਂ ਹੈ। ਭਵਿੱਖ ਇੰਤਜ਼ਾਰ ਕਰ ਰਿਹਾ ਹੈ।